ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਬਾਈ ਜੀ। ਜਿੰਨੇ ਵੀ ਦੇਸਾਂ ਵਿਦੇਸਾਂ ਦੇ ਵਿੱਚ ਵੀਰ ਬੈਠੇ, ਸਾਰਿਆਂ ਨੂੰ ਦਿਲੋਂ ਸਲੂਟ ਆ ਬਾਈ। ਤੇ ਜਿਹੜੀ ਬਾਈ ਨਰਮੇ ਦੀ ਖੇਤੀ ਹੈ ਨਾ, ਬਾਬੇ ਦੀ ਕਿਰਪਾ ਨਾਲ ਬਾਈ ਬਹੁਤ ਚੰਗੀ ਹੈ। ਚਿੱਟੇ ਫੁੱਲ, ਗੁਲਾਬੀ ਫੁੱਲ, ਟਿੰਡੇ ਬਣਾਈ ਜਾਂਦਾ ਬਾਈ, ਹਨਾ। ਤੇ ਕੇਰਾਂ ਤਾਂ ਬਾਈ ਨਰਮੇ ਦੀ ਡੁੱਸ ਹੈ ਜਿਹੜੀ ਬਹੁਤ ਸੋਹਣੀ ਹੈ। ਆਹ ਦੇਖੋ ਬਾਈ, ਟਿੰਡੇ ਬਣਾਈ ਜਾਂਦਾ ਥੱਲੇ ਥੱਲੇ, ਬਹੁਤ ਸੋਹਣਾ ਬਾਈ। ਤੇ ਆਪਾਂ ਤਾਂ ਕਹਿੰਦੇ ਆ ਵੀ ਜਿਹੜੇ ਕਿਸਾਨ ਨੇ ਬੀਜਿਆ ਭਾਈ ਹਨਾ, ਬਹੁਤ ਸੋਹਣਾ ਤੇ ਵਧੀਆ ਹੋਵੇ। ਆਹ ਟਿੰਡੇ ਬਣਾਈ ਜਾਂਦਾ ਬਾਈ ਨਰਮਾ। ਤੇ ਆਹ ਦੇਖ ਬਾਈ ਫੁੱਲ, ਨਾਲ ਨਾਲ ਫੁੱਲ ਉਹ ਵੀ ਤਿਆਰ ਕਰੀ ਜਾਂਦਾ, ਨਾਲ ਨਾਲ ਟਿੰਡੇ ਬਣੀ ਜਾਂਦੇ ਬਾਬੇ ਦੀ ਕਿਰਪਾ ਨਾਲ। ਤੇ ਬਹੁਤ ਸੋਹਣਾ ਬਾਈ। ਜਿਹੜੇ ਜਿਹੜੇ ਕਿਸਾਨ ਭਰਾਵਾਂ ਨੇ ਬਾਈ ਪੂਰੀ ਪੱਕੀ ਉਮੀਦ ਨਾਲ ਬੀਜਿਆ ਹਨਾ, ਤੇ ਆਪਾਂ ਤਾਂ ਕਹਿੰਦੇ ਆ ਮਾਲਕ ਤੰਦਰੁਸਤੀ ਬਖਸ਼ੇ ਬਾਈ ਝੋਨੇ ਨੂੰ, ਸਾਰੇ ਨਰਮੇ ਨੂੰ ਬਾਈ ਹਨਾ। ਤੇ ਆਹ ਦੇਖੋ ਬਾਈ ਟਿੰਡੇ। ਮਾਲਕਾ ਸੱਚੇ ਪਾਤਸ਼ਾਹ ਭਰ ਦੀਂ ਸੁਭਾਤਾਂ। ਕਿੰਨੇ ਸਾਲ ਹੋ ਗਏ ਮੂੰਹ ਹੀ ਨਹੀਂ ਦੇਖਿਆ ਫੁੱਟਾਂ ਦਾ। ਐਤਕੀਂ ਤਾਂ ਲਾ ਦੀਂ ਕੋਠਿਆਂ ਤੇ ਰਚਨਾ। ਕੋਠੇ ਵੀ ਸਾਫ਼ ਸੂਫ ਕਰ ਰੱਖਿਆ ਬਾਈ ਬਾਬੇ ਦੀ ਕਿਰਪਾ ਨਾਲ। ਟਿੰਡੇ ਬਾਈ। ਲੱਗਦਾ ਬਾਈ ਮਾਲਕ ਐਤਕੀਂ ਨਾ ਸੱਚੇ ਪਾਤਸ਼ਾਹ ਕਰੂਗਾ ਮਿਹਰ ਬਾਈ ਹਨਾ। ਕਿਸੇ ਨੇ ਕੋਈ ਉਮੀਦ ਰੱਖ ਕੇ ਬੀਜਿਆ, ਕਿਸੇ ਨੇ ਕੋਈ। ਤੇ ਬਾਈ ਆਪਾਂ ਕਹਿੰਦੇ ਆ ਬਾਈ ਜਿੰਨੇ ਵੀ ਵੀਰ ਫੈਕਟਰੀਆਂ ਵਾਲੇ ਹਨਾ, ਫੈਕਟਰੀਆਂ ਵਾਲੇ, ਵਪਾਰੀ ਸ਼ਪਾਰੀ ਬਾਈ ਹਨਾ, ਸਾਰੇ ਬਾਈ ਨਰਮੇ ਤੋਂ ਛੋਟੇ ਤੋਂ ਲੈ ਕੇ ਬਾਈ ਵੱਡੇ ਤੱਕ ਹਨਾ, ਨਰਮੇ ਦੀ ਖੇਤੀ ਨਾਲ ਜਿੰਨੇ ਵੀ ਭਰਾ ਕਿਸਾਨ ਭਰਾ ਜੁੜੇ ਆ ਬਾਈ ਹਨਾ, ਫੈਕਟਰੀਆਂ 'ਚ ਕੰਮ ਚੱਲੂ, ਮਿੱਲਾਂ 'ਚ ਕੰਮ ਚੱਲੂ, ਸਾਰੇ ਕਿਤੇ ਚੱਲੂ ਬਾਈ ਹਨਾ ਨਰਮੇ ਨਾਲ। ਤੇ ਆਪਾਂ ਤਾਂ ਕਹਿੰਦੇ ਆ ਵੀ ਸੱਚੇ ਪਾਤਸ਼ਾਹ ਭਰ ਦੇ ਭੰਡਾਰੇ ਐਤਕੀਂ। ਲਾ ਦੇ ਰੰਗ ਐਤਕੀਂ ਮਾਲਕਾ। ਚੰਗੀਆਂ ਬਾਈ ਉਮੀਦਾਂ ਰੱਖ ਕੇ ਬੀਜਿਆ ਨਰਮਾ ਹਨਾ ਇਹ ਮਾਲਕਾ। ਐਤਕੀਂ ਤਾਂ ਬਾਈ ਨਾ ਲੱਗਦਾ ਬਾਈ ਪਰਮਾਤਮਾ ਦੇਊਗਾ ਬਾਈ। ਆਪਾਂ ਸਾਰੇ ਜਾਣੇ ਬਾਈ ਤੜਕੇ ਉੱਠ ਕੇ ਅਰਦਾਸ ਕਰਿਆ ਕਰੋ ਕਿ ਐਤਕੀਂ ਨਰਮੇ ਦੀ ਖੇਤੀ ਹੈ ਜਿਹੜੀ ਹਨਾ, ਤੇ ਝੋਨੇ ਦੀ, ਜਿੰਨੀ ਕੋਈ ਵੀ ਖੇਤੀ ਹੈ ਹਨਾ, ਚੱਲ ਝੋਨਾ ਤਾਂ ਹੋ ਹੀ ਜਾਂਦਾ ਬਾਈ ਹਨਾ, ਨਰਮੇ ਦੀ ਖੇਤੀ ਹੈ ਬਾਈ ਹਨਾ, ਤੇ ਵਧੀਆ ਹੋਵੇ ਬਾਈ ਹਨਾ। ਆਪਾਂ ਤਾਂ ਕਹਿੰਦੇ ਆ ਬਾਬੇ ਦੀ ਕਿਰਪਾ ਨਾਲ ਬਾਈ ਕਿਤੇ ਕਿਤੇ ਫੁੱਟ ਫੁੱਟ ਖਿੜਿਆ ਵੀ ਪਿਆ ਬਾਈ, ਸੋਹਣਾ ਲੱਗਦਾ ਹਨਾ। ਜਿਹੜੇ ਹਿਸਾਬ ਨਾਲ ਬਾਈ ਨਰਮੇ ਦੇਖਣ ਦੇ ਮਤਲਬ ਵੀ ਵਧੀਆ ਲੱਗਦਾ ਹਨਾ, ਉਹੋ ਜਿਹੇ ਹਿਸਾਬ ਨਾਲ ਬਾਈ। ਆਹ ਦੇਖ ਬਾਈ, ਵਾਹ ਓਏ ਮੇਰੇ ਮਾਲਕਾ ਸੱਚਾ ਪਾਤਸ਼ਾਹ, ਦਿਖਾ ਦੇ ਮੂੰਹ। ਐ ਹੈ ਹੈ। ਨਰਮੇ ਵਰਗੀ ਤਾਂ ਬਾਈ ਕਹਿੰਦੇ ਆ ਸਰਦਾਰੀ ਹੈ ਨਹੀਂ, ਠੀਕ ਹੈ।
ਤੇ ਅੱਗੇ ਬਾਈ ਇਹਦੀ ਮਰਜ਼ੀ ਹੈ ਹਨਾ। ਜਿੰਨੇ ਮੀਂਹ ਮੂੰਹ ਪੈ ਗਏ ਬਾਈ, ਆਪਾਂ ਕਹਿੰਦੇ ਨੁਕਸਾਨ ਕਰਤਾ, ਨੁਕਸਾਨ ਕਰਤਾ, ਕੋਈ ਨੁਕਸਾਨ ਨਹੀਂ ਕੀਤਾ ਬਾਈ ਹਜੇ ਤੱਕ, ਠੀਕ ਹੈ। ਉਦੋਂ ਐਂ ਜੇ ਲੱਗਦਾ ਬਾਈ ਵੀ ਬਾਹਲਾ ਮੀਂਹ ਪੈ ਗਿਆ ਹਨਾ, ਵੀ ਨੁਕਸਾਨ ਹੋ ਗਿਆ, ਤੇ ਨੁਕਸਾਨ ਹੈ ਨਹੀਂ ਬਾਈ ਜੀ ਹਜੇ ਤੱਕ। ਤੇ ਇਦੋਂ ਬਾਅਦ ਬਾਈ ਇਹਨੇ ਹੀ ਦੇਣਾ ਬਾਈ ਹਨਾ। ਜੇ ਆਪਾਂ ਕਹਿੰਦੇ ਵੀ ਹੁਣ ਮੀਂਹ ਪੈਂਦਾ ਤੇ ਨੁਕਸਾਨ ਹੈ, ਤੇ ਬਾਈ ਇਸੇ ਨੇ ਦੇਣਾ ਥੋੜਾ ਬਾਹਲਾ ਬਾਈ ਹਨਾ, ਜੋ ਵੀ ਦੇਣਾ। ਪਰ ਐਂ ਕਹਿੰਦੇ ਬਾਈ ਜਿੰਨੇ ਵੀ ਭਰਾ ਨਰਮਾ ਚੁਗਣ ਆਉਂਦੇ ਆ ਸਾਰੇ ਬਾਈ ਹਨਾ, ਮਾਲਕ ਤੰਦਰੁਸਤੀ ਬਖਸ਼ੇ ਬਾਈ, ਕੰਮ ਚੱਲੇ ਹਰੇਕ ਛੋਟੇ ਵੱਡੇ ਕਿਸਾਨ ਦਾ ਬਾਈ ਹਨਾ। ਜਿਹੜਾ ਛੋਟਾ ਕਿਸਾਨ ਆ ਬਾਈ ਕਰਜ਼ਾਈ ਹੋਈ ਜਾਂਦਾ ਹੈ, ਵੱਡਾ ਅਮੀਰੋ ਅਮੀਰ ਹੋਈ ਜਾਂਦਾ ਹੈ। ਤੇ ਜੇ ਨਰਮਾ ਹੋਊਗਾ ਬਾਈ, ਛੋਟਾ ਕਿਸਾਨ ਥੋੜਾ ਜਿਹਾ ਸੌਖਾ ਹੋ ਜਾਊਗਾ ਹਨਾ। ਜ਼ਿਮੀਂਦਾਰ ਭਰਾ ਬਾਈ ਆਪਾਂ ਕਹਿੰਦੇ ਆ, ਸੁੱਖ ਮੰਗਦੇ ਆ ਵੀ ਸਾਰਿਆਂ ਦੇ ਜਿਨ੍ਹਾਂ ਨੇ ਇੱਕ ਇੱਕ ਦੋ ਦੋ ਤਿੰਨ ਤਿੰਨ ਕਿੱਲੇ ਬੀਜੇ ਹਨਾ। ਆਹ ਦੇ ਬਾਈ ਖਿੜਦਾ ਤੁਰਿਆ ਆਉਂਦਾ ਤੇ ਹੋਵੇ ਬਾਈ, ਆਪਾਂ ਤਾਂ ਕਹਿੰਦੇ ਆ। ਮਾਲਕ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ ਬਾਈ। ਹਾਂ ਦੇਖੋ ਬਾਈ, ਮਾਲਕ ਦੀ ਮਿਹਰ ਹੈ ਹਨਾ। ਟੀਂਡੇ ਸੋਹਣੇ ਆ ਬਾਈ ਜੀ, ਤੇ ਲੱਗ ਜਾਣ ਰੰਗ, ਭਰ ਜਾਣ ਸਵਾਤਾਂ ਐਤਕੀ ਬਾਬੇ ਦੀ ਕਿਰਪਾ ਨਾਲ। ਸਾਰੇ ਜਾਣੇ ਬਾਈ ਅਰਦਾਸ ਕਰਿਆ ਕਰੋ ਤੜਕੇ ਉੱਠ ਕੇ ਹਨਾ, ਵੀ ਜੋ ਵੀ ਕਿਸੇ ਛੋਟੇ ਵੱਡੇ ਕਿਸਾਨ ਨੇ ਨਰਮਾ ਬੀਜਿਆ ਤੇ ਸੋਹਣਾ ਸੋਹਣਾ ਹੋ ਜੇ ਬਾਈ ਹਨਾ। ਬਹੁਤ ਸੋਹਣਾ ਨਰਮਾ ਬਾਈ ਐਤਕੀ, ਕਿਉਂਕਿ ਨਰਮੇ ਦੇ ਵਿੱਚ ਬਾਈ ਜੀ ਲੱਗਦਾ। ਪੱਛੋਂ ਹਵਾ ਚੱਲ ਰਹੀ ਹੈ ਬਾਈ ਹੁਣ ਇੱਕ ਦੋ ਦਿਨਾਂ ਦੀ, ਤੇ ਬਹੁਤ ਚੰਗੀ ਗੱਲ ਹੈ ਬਾਈ। ਬਾਬੇ ਦੀ ਕਿਰਪਾ ਨਾਲ ਬਾਈ ਸੋਹਣਾ ਨਰਮਾ, ਸਾਰੇ ਜਾਣੇ ਅਰਦਾਸ ਕਰਿਆ ਕਰੋ ਬਾਈ। ਠੀਕ ਹੈ ਬਾਈ, ਧੰਨਵਾਦ, ਸਤਿ ਸ਼੍ਰੀ ਅਕਾਲ। ਜੇ ਮੇਰੀ ਗੱਲ ਚੰਗੀ ਲੱਗੀ ਬਾਈ ਕਿਸੇ ਨੂੰ, ਸਪਰੇਹਾਂ ਰੇਹਾਂ ਬਾਈ ਬਹੁਤ ਸੋਹਣੀਆਂ ਦਿੱਤੀਆਂ, ਕਿਸੇ ਦੇ ਵਿੱਚ ਬਾਈ ਕਮੀ ਨਹੀਂ। ਆਪਾਂ ਸਪਰੇਅ ਕੀਤੀ ਸੀ ਬਾਈ ਹਨਾ, ਇੱਕ ਸਪਰੇਅ ਕੀਤੀ ਆ ਹਜੇ, ਤੇ ਨਰਮਾ ਬਾਈ ਤਕਰੀਬਨ ਬਹੁਤ ਸੋਹਣਾ ਵਧੀਆ ਬਾਈ, ਕੁਛ ਨਹੀਂ ਬਾਈ, ਬਹੁਤ ਸੋਹਣਾ ਐਤਕੀ ਸਿਸਟਮ। ਤੇ ਕਰੋ ਸਪੋਰਟ ਬਾਈ ਦੱਬ ਕੇ, ਤੇ ਕਰੋ ਸ਼ੇਅਰ ਬਾਈ ਜਿਹੜੇ ਜਿਹੜੇ ਕਿਸਾਨੀ ਨੂੰ ਪਿਆਰ ਕਰਦੇ ਆ। ਠੀਕ ਆ ਬਾਈ, ਧੰਨਵਾਦ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।